ਬੈਠੇ ਹੁੰਦੇ ਆ, ਸਭਾ ਲਗਾਈ ਬੈਠੇ ਹੁੰਦੇ ਆ ਜੀ। ਇੱਕ ਸਿੱਖ ਗੁਰੂ ਅਰਜਨ ਦੇਵ ਮਹਾਰਾਜ ਨੂੰ ਪੁੱਛਦਾ ਹੈ ਕਿ ਸਤਿਗੁਰੂ, ਗੁਰੂ ਦਾ ਭਾਣਾ ਮੰਨਣ ਵਾਲਾ ਕੋਈ ਐਸਾ ਸਿੱਖ ਹੈ ਜਿਹੜਾ ਗੁਰੂ ਦਾ ਭਾਣਾ ਮੰਨਦਾ ਹੋਵੇ? ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ ਵੀ ਹਾਂ, ਇੱਕ ਮੇਰਾ ਸਿੱਖ ਰਹਿੰਦਾ ਗੁਜਰਾਤ ਦੇ ਵਿੱਚ, ਜਿਹਦਾ ਨਾਮ ਹੈ ਭਾਈ ਭਿਖਾਰੀ। ਉਹ ਪਰਮਾਤਮਾ ਦੇ ਭਾਣੇ ਨੂੰ ਮੰਨਦਾ ਹੈ, ਤੇ ਜੇਕਰ ਤੂੰ ਉਹਨੂੰ ਮਿਲਣਾ ਹੈ ਤੇ ਤੈਨੂੰ ਗੁਜਰਾਤ ਜਾਣਾ ਪਵੇਗਾ। ਉਹ ਸਿੱਖ ਦਾ ਨਾਮ ਸੀ ਗੁਰਮੁਖ ਸਿੰਘ। ਤੇ ਸਤਿਗੁਰੂ ਤੋਂ ਆਗਿਆ ਲੈ ਕੇ ਸਾਧ ਸੰਗਤ ਉਹ ਸਿੱਖ ਗੁਜਰਾਤ ਵੱਲ ਨੂੰ ਚੱਲ ਪੈਂਦਾ। ਰਸਤੇ ਵਿੱਚ ਤੁਰਦਾ ਤੁਰਦਾ ਇਹ ਸੋਚਦਾ ਜਾਂਦਾ ਹੈ ਵੀ ਐਸਾ ਗੁਰੂ ਦਾ ਸਿੱਖ ਜਿਹੜਾ ਇਹ ਭਾਣਾ ਕਿਵੇਂ ਮੰਨਦਾ ਹੋਵੇਗਾ, ਇਹ ਕਿਰਤ ਕਿਹੜੀ ਕਰਦਾ ਹੋਵੇਗਾ, ਆਪਣੀ ਰੋਜੀ ਰੋਟੀ ਹੈ ਜਿਹੜੀ ਉਹ ਕਮਾਉਂਦਾ ਹੈ ਤੇ ਉਹਦੇ ਲਈ ਕਿਰਤ ਕਿਹੜੀ ਕਰਦਾ ਹੋਵੇਗਾ, ਗੁਰੂ ਦਾ ਭਾਣਾ ਉਹ ਮੰਨਦਾ ਕਿਸ ਤਰ੍ਹਾਂ ਹੋਵੇਗਾ। ਤਾਂ ਇਸੇ ਤਰ੍ਹਾਂ ਸੋਚ ਵਿਚਾਰ ਕਰਦਾ ਕਰਦਾ ਸ਼ਹਿਰ 'ਚ ਪਹੁੰਚ ਜਾਂਦਾ ਜੀ। ਜਦੋਂ ਸ਼ਹਿਰ ਵਿੱਚ ਪਹੁੰਚਦਾ ਹੈ ਤੇ ਪੁੱਛਦਾ ਪੁਛਾਉਂਦਾ ਭਾਈ ਭਿਖਾਰੀ ਦੇ ਘਰ ਦੇ ਅੱਗੇ ਇਕੱਠਾ ਖੜ ਜਾਂਦਾ। ਭਾਈ ਭਿਖਾਰੀ ਦੇ ਘਰ ਅੱਗੇ ਪਹੁੰਚ ਜਾਂਦਾ ਹੈ। ਉੱਥੇ ਜਾ ਕੇ ਕੀ ਦੇਖਦਾ ਸਾਧ ਸੰਗਤ, ਭਾਈ ਭਿਖਾਰੀ ਦੇ ਘਰ ਤਾਂ ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ, ਘਰ ਦੇ ਵਿੱਚ ਦੀਪਮਾਲਾ ਕੀਤੀ ਪਈ ਹੈ, ਘਰ ਪੂਰਾ ਰੁਸ਼ਨਾਇਆ ਹੋਇਆ ਹੈ। ਘਰ ਦੇ ਵਿੱਚ ਭਾਈ ਭਿਖਾਰੀ ਦੇ ਪੁੱਤਰ ਦੀ ਜਿਹੜੇ ਵਿਆਹ ਦੀ ਤਿਆਰੀ ਕੀਤੀ ਜਾ ਰਹੀ ਹੈ, ਵਿਆਹ ਧਰਿਆ ਹੋਇਆ। ਜਦੋਂ ਗੁਰੂ ਦਾ ਸਿੱਖ ਭਾਈ ਭਿਖਾਰੀ ਦੇ ਘਰ ਜਦੋਂ ਜਾਂਦਾ ਹੈ ਤੇ ਅੱਗੋਂ ਭਾਈ ਭਿਖਾਰੀ ਆਪਣੇ ਕਮਰੇ ਦੇ ਵਿੱਚ ਬਾਹਰ ਨਿਕਲਦਾ ਹੈ ਤੇ ਗੁਰੂ ਦਾ ਸਿੱਖ ਦੇਖ ਕੇ ਸਾਧ ਸੰਗਤ ਨਮਸਕਾਰ ਕਰਦਾ ਹੈ। ਹੁਣ ਬਾਣੀ ਦੇ ਵਿੱਚ ਜ਼ਿਕਰ ਆਉਂਦਾ, ਜਦੋਂ ਸਿੱਖ ਸਿੱਖ ਨੂੰ ਮਿਲਦਾ ਨਾ ਜੀ, ਤੇ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਇਹ ਬਚਨ ਕੀਤਾ ਵੀ ਆਪਾਂ ਫਤਿਹ ਅਰਜ਼ ਕਰਨੀ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਿੱਖ ਨੂੰ ਸਿੱਖ ਨੇ ਫਤਿਹ ਅਰਜ਼ ਕਰਨੀ ਹੈ। ਤੇ ਬਾਣੀ ਵਿੱਚ ਜ਼ਿਕਰ ਆਇਆ, ਜੋ ਦਿਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋ ਪਾਏ ਜੀਓ।
ਇੱਧਰ ਇੱਧਰ ਬੇਟਾ ਇੱਧਰ।
ਜੇ ਸਾਨੂੰ ਗੁਰਸਿੱਖ ਦਿਖ ਪਵੇ ਨਾ ਕਿਤੇ ਜੀ,
ਹਾਂ ਬੈਠਣ ਦੇ।
ਤੇ ਬਾਣੀ ਤਾਂ ਇੱਥੋਂ ਤੱਕ ਕਹਿੰਦੀ ਹੈ ਵੀ ਉਹਦੇ ਭਾਵੇਂ ਤੁਸੀਂ ਪੈਰੀ ਹੱਥ ਵੀ ਲਾ ਦਿਓ ਨਾ, ਤੇ ਕੋਈ ਗਲਤ ਗੱਲ ਨਹੀਂ ਹੈ। ਦੋ ਜੋ ਦਿਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋ ਪਾਏ ਜੀਓ। ਆ ਇਹਨਾਂ ਬਚਨਾਂ ਨੂੰ ਕਮਾਉਂਦਿਆਂ ਹੋਇਆਂ ਗੁਰੂ ਦਾ ਸਿੱਖ ਭਾਈ ਭਿਖਾਰੀ ਅੱਗੇ ਨਮਸਕਾਰ ਕਰਦਾ ਹੈ, ਉਧਰੋਂ ਭਾਈ ਭਿਖਾਰੀ ਨਮਸਕਾਰ ਕਰਦਾ ਹੈ ਜੀ। ਸਿੱਖ ਸਿੱਖ ਨੂੰ ਦੇਖ ਕੇ ਬੜਾ ਖੁਸ਼ ਹੁੰਦਾ ਹੈ। ਭਾਈ ਭਿਖਾਰੀ ਗੁਰੂ ਦੇ ਸਿੱਖ ਨੂੰ ਆਪਣੇ ਕਮਰੇ ਵਿੱਚ ਲੈ ਜਾਂਦਾ ਹੈ, ਉੱਥੇ ਬਿਠਾਉਂਦਾ ਹੈ ਸਾਧ ਸੰਗਤ, ਪਾਣੀ ਪਿਲਾਉਂਦਾ ਹੈ। ਪਾਣੀ ਪਿਲਾ ਕੇ ਕੀ ਦੇਖਦਾ ਹੈ, ਭਾਈ ਭਿਖਾਰੀ ਦੇ ਘਰ ਤਾਂ ਰੌਣਕਾਂ ਲੱਗੀਆਂ ਹੋਈਆਂ। ਭਾਈ ਭਿਖਾਰੀ ਆਪਣੇ ਪੁੱਤਰ ਦੇ ਬਸਤਰ, ਮਠਿਆਈਆਂ, ਜਿਹੜੇ ਗਹਿਣੇ ਤਿਆਰ ਕੀਤੇ ਹੁੰਦੇ ਆ ਜੀ, ਭਾਈ ਭਿਖਾਰੀ ਉਸ ਸਿੱਖ ਨੂੰ ਦਿਖਾਉਂਦਾ ਹੈ। ਜਦੋਂ ਸਿੱਖ ਨੂੰ ਦਿਖਾਉਂਦਾ ਹੈ ਤੇ ਕਹਿੰਦਾ ਹੈ ਜੀ ਮੇਰੇ ਘਰ ਪੁੱਤਰ ਦਾ ਵਿਆਹ ਰੱਖਿਆ ਹੋਇਆ ਹੈ, ਜਿਸ ਕਰਕੇ ਇਹ ਬਸਤਰ ਇਹ ਉਹਦੇ ਹੈ, ਉਸਨੇ ਪਹਿਨਣੇ ਹੈ, ਇਹ ਜਿਹੜੇ ਗਹਿਣੇ ਹੈ ਇਹ ਵੀ ਉਸਨੇ ਪਹਿਨਣੇ ਹੈ, ਇਹ ਮਠਿਆਈਆਂ ਤਿਆਰ ਕੀਤੀਆਂ ਆਪਾਂ। ਤੇ ਗੁਰੂ ਦੇ ਸਿੱਖ ਦਾ ਧਿਆਨ ਇੱਕ ਕੋਨੇ ਵਿੱਚ ਚਲਿਆ ਜਾਂਦਾ ਹੈ ਸਾਧ ਸੰਗਤ, ਜਿੱਥੇ ਇੱਕ ਫੱਟਾ ਪਿਆ ਹੁੰਦਾ ਤੇ ਫੱਟੇ ਦੇ ਉੱਤੇ ਕਫਨ ਹੁੰਦਾ ਹੈ ਤੇ ਮ੍ਰਿਤਕ ਜੋ ਕੱਪੜੇ ਪਹਿਨਦਾ ਸਾਧ ਸੰਗਤ ਉਹ ਪਏ ਹੁੰਦੇ ਆ। ਹੁਣ ਗੁਰੂ ਦਾ ਸਿੱਖ ਹੈਰਾਨ ਹੁੰਦਾ ਹੈ ਵੀ ਚਲੋ ਠੀਕ ਹੈ, ਘਰ ਦੇ ਵਿੱਚ ਵਿਆਹ ਧਰਿਆ ਹੋਇਆ ਹੈ, ਇਹ ਬਸਤਰ ਹੈ ਜਿਹੜੇ ਮਠਿਆਈਆਂ ਤੇ ਗਹਿਣੇ ਤਾਂ ਮੈਨੂੰ ਸਮਝ ਆਉਂਦੇ ਐ, ਭਾਈ ਭਿਖਾਰੀ ਨੂੰ ਗੁਰੂ ਦਾ ਸਿੱਖ ਪੁੱਛਦਾ ਹੈ ਵੀ ਇਹ ਭਾਈ ਸਿੱਖਾ, ਵੀ ਇਹ ਬਸਤਰ ਤਾਂ ਤੇਰੇ ਰੱਖੇ ਘਰ ਵਿੱਚ ਸਮਝ ਆਉਂਦੇ ਆ, ਪਰ ਇਹ ਜਿਹੜਾ ਤੂੰ ਕਫਨ ਰੱਖਿਆ ਹੋਇਆ, ਫੱਟਾ ਰੱਖਿਆ ਹੋਇਆ, ਇਹ ਮੈਨੂੰ ਸਮਝ ਨਹੀਂ ਆਉਂਦਾ। ਇਹ ਮੈਨੂੰ ਤੂੰ ਸਮਝਾਉਣ ਦਾ ਯਤਨ ਕਰ, ਇਹ ਮੇਰੇ ਸਮਝੋਂ ਬਾਹਰ ਹੈ। ਤੇ ਸਾਧ ਸੰਗਤ, ਭਾਈ ਭਿਖਾਰੀ ਕਹਿੰਦਾ ਹੈ ਵੀ ਜਦੋਂ ਇਹਨਾਂ ਦੀ ਲੋੜ ਹੋਈ ਨਾ ਤੇ ਸਮਾਂ ਆਉਣ ਤੇ ਤੈਨੂੰ ਆਪੇ ਹੀ ਪਤਾ ਚੱਲ ਜਾਣਾ ਹੈ ਵੀ ਇਹ ਜਿਹੜੇ ਬਸਤਰ ਹੈ ਮੈਂ ਕਿਉਂ ਸਲਵਾਏ ਹੈ, ਇਹ ਕਫਨ ਕਿਉਂ ਤਿਆਰ ਕੀਤਾ ਹੈ, ਇਹ ਫੱਟਾ ਕਿਉਂ ਰੱਖਿਆ ਹੋਇਆ ਹੈ। ਚਲੋ ਰਾਤ ਹੋ ਜਾਂਦੀ ਹੈ ਜੀ, ਭੋਜਨ ਛਕਾਇਆ ਜਾਂਦਾ ਹੈ ਗੁਰੂ ਦੇ ਸਿੱਖ ਨੂੰ ਜਿਹੜਾ ਗੁਰੂ ਅਰਜਨ ਦੇਵ ਪਾਸੋਂ ਆਇਆ ਹੁੰਦਾ ਹੈ। ਰਾਤ ਹੋ ਜਾਂਦੀ ਹੈ, ਬੜਾ ਸੋਹਣਾ ਪਲੰਘ ਜਿਹਦੇ ਤੇ ਗੁਰੂ ਦੇ ਸਿੱਖ ਨੂੰ ਪਾਇਆ ਜਾਂਦਾ ਹੈ, ਬੜੇ ਆਰਾਮ ਦੇ ਨਾਲ ਗੁਰੂ ਦਾ ਸਿੱਖ ਸੌਂ ਜਾਂਦਾ ਹੈ। ਜਦੋਂ ਅੰਮ੍ਰਿਤ ਵੇਲਾ ਹੁੰਦਾ ਜੀ, ਸਵੇਰ ਹੋ ਜਾਂਦੀ ਹੈ, ਭਾਈ ਭਿਖਾਰੀ ਦੇ ਪੁੱਤਰ ਨੂੰ ਤਿਆਰ ਕੀਤਾ ਜਾਂਦਾ ਹੈ, ਉਹ ਤਿਆਰ ਹੋ ਜਾਂਦਾ ਹੈ, ਘੋੜੀ ਤੇ ਬੈਠ ਜਾਂਦਾ ਹੈ। ਸਾਰੇ ਰਿਸ਼ਤੇਦਾਰ ਹੈ ਜਿਹੜੇ ਉਹ ਘਰ ਦੇ ਵਿੱਚ ਬੈਠੇ ਗੀਤ ਗਾ ਰਹੇ ਹੈ। ਜਿੰਨੇ ਰਿਸ਼ਤੇਦਾਰ ਆਏ ਹੁੰਦੇ ਆ ਸਾਰੇ ਨਾਲ ਚੱਲਦੇ ਆ। ਨੌ ਦੇ ਘਰ ਜਾਇਆ ਜਾਂਦਾ ਹੈ, ਉੱਥੋਂ ਭਾਈ ਭਿਖਾਰੀ ਆਪਣੇ ਪੁੱਤਰ ਨੂੰ ਵਿਆਹ ਲਿਆਉਂਦਾ ਹੈ, ਨੌ ਲਿਆਉਂਦੇ ਆ ਘਰ। ਘਰ ਦੇ ਵਿੱਚ ਫੇਰ ਗੀਤ ਗਾਏ ਜਾ ਰਹੇ ਆ ਜੀ। ਹੁਣ ਕੁਝ ਸਮਾਂ ਐਸਾ ਹੁੰਦਾ ਹੈ ਸਾਧ ਸੰਗਤ ਕਿ ਜਦੋਂ ਪੁੱਤਰ ਨੂੰ ਵਿਆਹ ਕੇ ਘਰ ਲੈ ਆਉਂਦੇ ਆ ਨਾ ਜੀ, ਕੁਝ ਕੁ ਸਮੇਂ ਬਾਅਦ ਭਾਈ ਭਿਖਾਰੀ ਦੇ ਪੁੱਤਰ ਦੇ ਪੇਟ ਦੇ ਵਿੱਚ ਇੱਕ ਦਰਦ ਉੱਠਦਾ ਹੈ। ਇਹ ਦਰਦ ਉਹਦੇ ਤੋਂ ਸਹਿ ਨਹੀਂ ਹੁੰਦਾ, ਜਿਹਦੇ ਨਾਲ ਉਹਦੀ ਮੌਤ ਹੋ ਜਾਂਦੀ ਹੈ। ਘਰ ਦੇ ਵਿੱਚ ਵਿਆਹ ਰੱਖਿਆ ਪਿਆਰਿਓ, ਵਿਆਹ ਹੋ ਗਿਆ, ਦੇਖੋ ਫਿਰ ਮੌਤ ਹੋ ਗਈ ਉਸ ਬੱਚੇ ਦੀ, ਭਾਈ ਭਿਖਾਰੀ ਦੇ ਪੁੱਤਰ ਦੀ। ਐਸਾ ਸਮਾਂ ਭਾਈ ਭਿਖਾਰੀ ਤੇ ਦੇਖੋ ਕੀ ਬੀਤਿਆ ਹੋਣਾ।
ਉਧਰੋਂ ਗੁਰੂ ਦਾ ਸਿੱਖ ਸੀ ਨਾ ਜੀ ਜਿਹੜਾ, ਜਦੋਂ ਹਜੇ ਵਿਆਹੁਣ ਨਹੀਂ ਸੀ ਗਈ, ਤੇ ਗੁਰੂ ਦਾ ਸਿੱਖ ਮਨ ਦੇ ਵਿੱਚ ਸੋਚਦਾ ਹੈ ਵੀ ਇਹ ਗੁਰੂ ਦਾ ਸਿੱਖ ਭਾਣਾ ਕਿਸ ਤਰ੍ਹਾਂ ਮੰਨਦਾ ਹੋਵੇਗਾ, ਇਹ ਤਾਂ ਵਿਆਹ ਦੇ ਕੰਮਾਂ ਦੇ ਵਿੱਚ ਹੀ ਉਲਝਿਆ ਹੋਇਆ ਹੈ। ਉਹ ਮਨ ਵਿੱਚ ਬੜੀ ਸੋਚ ਵਿਚਾਰ ਕਰਦਾ ਵੀ ਇਹ ਭਾਣਾ ਕਿੱਥੋਂ ਮੰਨੇਗਾ, ਕਿਵੇਂ ਮੰਨਦਾ ਹੋਵੇਗਾ। ਉਹਨੂੰ ਸਮਝ ਉਦੋਂ ਆਉਂਦੀ ਹੈ ਜਦੋਂ ਉਹਦਾ ਪੁੱਤਰ ਚੜ੍ਹਾਈ ਕਰ ਜਾਂਦਾ ਨਾ ਜੀ। ਘਰ ਦੇ ਵਿੱਚ ਜਿਹੜੇ ਗੀਤ ਗਾਏ ਜਾ ਰਹੇ ਹੁੰਦੇ ਖੁਸ਼ੀ ਦੇ, ਹੁਣ ਵੈਣ ਵਿੱਚ ਬਦਲ ਜਾਂਦੇ ਐ, ਸਾਰੇ ਰੋਣ ਲੱਗ ਜਾਂਦੇ ਐ। ਪਰ ਭਾਈ ਭਿਖਾਰੀ ਹੈ ਜਿਹੜਾ, ਉਹ ਬਿਲਕੁਲ ਚੁੱਪ ਰਹਿੰਦਾ ਹੈ। ਪਿਤਾ ਨੂੰ ਦਰਦ ਤਾਂ ਹੁੰਦਾ ਹੈ, ਦੁੱਖ ਸਾਰਿਆਂ ਨੂੰ ਹੀ ਹੁੰਦਾ ਹੈ, ਇਹ ਨਹੀਂ ਵੀ ਦੁੱਖ ਨਹੀਂ ਕਿਸੇ ਨੂੰ ਹੁੰਦਾ, ਆਪਣਿਆਂ ਦੇ ਜਾਣ ਦਾ ਦੁੱਖ ਸਾਰਿਆਂ ਨੂੰ ਹੀ ਹੁੰਦਾ ਜੀ। ਇਨਸਾਨ ਦੁੱਖ ਵੀ ਮਨਾਉਂਦਾ ਹੈ, ਪਰ ਨਾਲ ਦੁੱਖ ਦੇ ਨਾਲ ਜੇਕਰ ਗੁਰੂ ਦਾ ਭਾਣਾ ਮੰਨਣਾ ਆ ਜਾਵੇ ਤੇ ਫਿਰ ਸਾਧ ਸੰਗਤ ਉਦੋਂ ਗੁਰੂ ਖੁਸ਼ ਹੁੰਦਾ ਹੈ। ਹੁਣ ਭਾਈ ਭਿਖਾਰੀ ਚੁੱਪ ਹੈ, ਜਿਹੜਾ ਫੱਟਾ ਤਿਆਰ ਕੀਤਾ ਹੁੰਦਾ ਉਹਨੇ ਕੱਪੜੇ ਬਣਾਏ ਹੁੰਦੇ ਐ, ਉਹ ਪੁੱਤਰ ਦੇ ਪਹਿਨਾ ਦਿੱਤੇ ਜਾਂਦੇ ਐ, ਉਸ ਫੱਟੇ ਤੇ ਪੁੱਤਰ ਨੂੰ ਪਾ ਦਿੱਤਾ ਜਾਂਦਾ ਹੈ। ਫੱਟੇ ਤੇ ਪਾ ਕੇ ਉਹਨੂੰ ਸ਼ਮਸ਼ਾਨ ਘਾਟ ਲੈ ਜਾਂਦੇ ਐ, ਉੱਥੇ ਜਾ ਕੇ ਸੰਸਕਾਰ ਕਰ ਆਉਂਦੇ ਐ ਜੀ। ਕੀਰਤਨ ਸੋਹਲੇ ਦਾ ਪਾਠ ਹੁੰਦਾ ਹੈ, ਕੁਝ ਸਮਾਂ ਬੀਤ ਜਾਂਦਾ ਹੈ ਤੇ ਭਾਈ ਭਿਖਾਰੀ ਹੈ ਜਿਹੜਾ ਉਹ ਆਪਣੇ ਘਰ ਆ ਜਾਂਦਾ ਹੈ। ਘਰ ਆ ਕੇ ਸੱਥਰ ਵਿਛਾ ਲੈਂਦਾ ਜੀ ਤੇ ਉੱਥੇ ਬੈਠਾ ਫਿਰ ਲੋਕ ਪਰਚਾਉਣ ਆਉਂਦੇ ਆ ਘਰੇ। ਤੇ ਸਾਧ ਸੰਗਤ ਉਹ ਗੁਰੂ ਦਾ ਸਿੱਖ ਹੁੰਦਾ ਨਾ ਜਿਹੜਾ ਜੀ, ਉਹ ਮਨ ਦੇ ਵਿੱਚ ਸੋਚਦਾ ਹੈ ਤੇ ਨਾਲ ਤੁਰਿਆ ਜਾਂਦਾ ਭਾਈ ਭਿਖਾਰੀ ਨੂੰ ਕਹਿੰਦਾ, ਇੱਕ ਪਾਸੇ ਜੇ ਲੈ ਜਾਂਦਾ ਤੇ ਪੁੱਛਦਾ ਹੈ ਭਾਈ ਭਿਖਾਰੀ ਨੂੰ ਵੀ, ਕਹਿੰਦਾ ਜੀ ਜਦੋਂ ਤੁਹਾਨੂੰ ਪਤਾ ਹੀ ਸੀ ਵੀ ਤੁਹਾਡੇ ਪੁੱਤਰ ਨੇ ਮਰ ਜਾਣਾ, ਫਿਰ ਤੁਸੀਂ ਨਹੁੰ ਕਿਉਂ ਘਰ ਲੈ ਕੇ ਆਏ? ਹੁਣ ਜਿਹੜੀ ਗੱਲ ਦਾ ਆਪਾਂ ਨੂੰ ਪਤਾ ਹੋਵੇ ਜੀ, ਉਹ ਆਪਾਂ ਜੇ ਡਰ ਹੋਵੇ ਕਿਸੇ ਗੱਲ ਦਾ ਫਿਰ ਆਪਾਂ ਨਹੀਂ ਕਰਦੇ, ਉਹ ਸੌ ਵਾਰ ਸੋਚਦੇ ਹਾਂ, ਆਪਣੇ ਮਨ ਵਿੱਚ ਸ਼ੰਕੇ ਪੈਦਾ ਹੋ ਜਾਂਦੇ ਆ ਵੀ ਇਹਦਾ ਨੁਕਸਾਨ ਹੋਊਗਾ, ਆਪਾਂ ਨਹੀਂ ਕਰਦੇ। ਹਰੇਕ ਇਨਸਾਨ ਦੇ ਮਨ ਵਿੱਚ ਇਹ ਬਿਰਤੀ ਹੁੰਦੀ ਹੈ। ਤੇ ਭਾਈ ਭਿਖਾਰੀ ਨੂੰ ਗੁਰੂ ਦਾ ਸਿੱਖ ਕਹਿੰਦੇ ਵੀ ਜਦੋਂ ਤੁਹਾਨੂੰ ਪਤਾ ਹੀ ਸੀ ਵੀ ਤੁਹਾਡੇ ਪੁੱਤਰ ਨੇ ਮਰ ਜਾਣਾ ਹੈ, ਤੇ ਫਿਰ ਤੁਸੀਂ ਕਹਿੰਦੇ ਵੀ ਘਰ ਫਿਰ ਨਹੁੰ ਕਿਉਂ ਲੈ ਕੇ ਆਏ ਹੋ? ਜਾਂ ਤੁਹਾਨੂੰ ਪਤਾ ਹੀ ਸੀ ਵੀ ਤੁਹਾਡੇ ਵਿੱਚ ਇੰਨੀ ਸ਼ਕਤੀ ਸੀ ਵੀ ਤੁਹਾਡੇ ਪੁੱਤਰ ਨੇ ਮਰ ਜਾਣਾ ਹੈ, ਤੇ ਗੁਰੂ ਸਮਰੱਥ ਸੀ, ਗੁਰੂ ਅਰਜਨ ਦੇਵ ਮਹਾਰਾਜ ਸਮਰੱਥ ਸੀ, ਤੂੰ ਬੇਨਤੀ ਕਰ ਲੈਂਦਾ ਉਹਨਾਂ ਪਾਸ ਵੀ ਮੇਰੇ ਪੁੱਤਰ ਨੂੰ ਜਿਉਂਦਾ ਕਰ ਦਿਓ ਜੀ, ਤੇ ਉਹਨਾਂ ਨੇ ਚਿਰੰਜੀਵ ਕਰ ਦੇਣਾ ਸੀ, ਜਿਉਂਦਾ ਕਰ ਦੇਣਾ ਸੀ, ਤੂੰ ਬੇਨਤੀ ਤਾਂ ਕਰਕੇ ਦੇਖਦਾ। ਤੇ ਭਾਈ ਭਿਖਾਰੀ ਗੁਰੂ ਦਾ ਸਿੱਖ ਸੀ, ਉਹ ਸਾਧ ਸੰਗਤ ਅੱਗੋਂ ਬਚਨ ਕਰਦਾ ਹੈ। ਗੁਰੂ ਦਾ ਸਿੱਖ ਜਿਹੜਾ ਗੁਰੂ ਪਾਸੋਂ ਆਇਆ ਹੁੰਦਾ ਹੈ, ਭਾਈ ਭਿਖਾਰੀ ਕਹਿੰਦਾ ਹੈ ਇਹ ਤਾਂ ਪਰਮਾਤਮਾ ਦੀ ਰਜ਼ਾ ਸੀ, ਗੁਰੂ ਦੇ ਕੀਤੇ ਹੋਏ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਜੋ ਪਰਮਾਤਮਾ ਨੇ ਕਰ ਦਿੱਤਾ ਮੈਂ ਉਹਦੇ ਵਿੱਚ ਹੀ ਖੁਸ਼ ਹਾਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਗੁਰੂ ਨੂੰ ਜਿਵੇਂ ਭਾਇਆ, ਮੇਰੇ ਗੁਰੂ ਨੂੰ ਜਿਵੇਂ ਚੰਗਾ ਲੱਗਿਆ, ਮੈਨੂੰ ਸਵੀਕਾਰ ਹੈ। ਇਹ ਭਾਣਾ ਮੰਨਣ ਦਾ ਮਤਲਬ ਹੁੰਦਾ ਵੀ ਸਮਰਪਣ ਕਰ ਦੇਣਾ, ਮੇਰੀ ਕੋਈ ਇੱਛਾ ਨਹੀਂ ਬਾਕੀ ਰਹੀ। ਹੇ ਪ੍ਰਮਾਤਮਾ, ਜੇ ਜਿੰਨੀ ਜਿਹੜੀ ਤੇਰੀ ਇੱਛਾ ਸੀ ਤੂੰ ਕਰ ਦਿੱਤੀ, ਮੇਰੀ ਕੋਈ ਇੱਛਾ ਨਹੀਂ ਇੱਥੇ। ਭਾਣਾ ਇਹਨੂੰ ਕਹਿੰਦੇ ਆ, ਸਮਰਪਣ ਕਰ ਦੇਣਾ, ਸਰੈਂਡਰ ਕਰ ਦੇਣਾ। ਜਦੋਂ ਕੋਈ ਦੋਸ਼ੀ ਪੁਲਿਸ ਅੱਗੇ ਸਰੈਂਡਰ ਕਰ ਦਿੰਦਾ ਨਾ ਜੀ, ਤੇ ਉਹਦੀ ਸਜ਼ਾ ਘੱਟ ਕਰ ਦਿੰਦੇ ਆ ਵੀ ਇਹ ਸਰੈਂਡਰ ਕਰਨ ਆ ਗਿਆ ਜੀ। ਤੇ ਜਦੋਂ ਸਮਰਪਣ ਅਸੀਂ ਗੁਰੂ ਅੱਗੇ ਕਰ ਦਿੰਦੇ ਆ ਵੀ ਪ੍ਰਮਾਤਮਾ ਜੇ ਤਾਂ ਦੁਨੀਆ ਦੇ ਵਿੱਚ ਇਨਸਾਨ ਹੈ, ਗੁਰੂ ਅੱਗੇ ਨਤਮਸਤਕ ਹੁੰਦਾ ਹੈ। ਕਹਿੰਦੇ ਨੇ ਮਨ ਤਨ ਆਗੈ ਰਾਖ ਕੇ ਊਬੀ ਸੇਵ ਕਰੇ। ਵੀ ਸਤਿਗੁਰੂ ਮੱਥਾ ਟੇਕਣ ਦਾ ਮਤਲਬ ਇਹ ਹੁੰਦਾ ਵੀ ਅੱਜ ਤੋਂ ਬਾਅਦ ਸਾਰੇ ਕੰਮ ਬੁਰੇ ਛੱਡਤੇ, ਮੈਂ ਅੱਜ ਤੋਂ ਤੇਰਾ ਹੋ ਗਿਆ, ਮੈਨੂੰ ਆਪਣੀ ਸ਼ਰਨ ਵਿੱਚ ਰਹਿ ਲੈ। ਪਰਮਾਤਮਾ ਇਹ ਜੇ ਆਪਾਂ ਪੈਸੇ ਟੇਕਦੇ ਆ, ਇਹ ਨਹੀਂ ਦੇਖਦਾ, ਗੁਰੂ ਦੇਖਦਾ ਵੀ ਇਹ ਮੱਤ ਟੇਕਣ ਆਇਆ ਇੱਥੇ। ਗੁਰੂ ਸਾਹਿਬ ਨੂੰ ਪੈਸੇ ਨਹੀਂ ਪਸੰਦ, ਗੁਰੂ ਦਾ ਸਿੱਖ ਪਿਆਰਾ ਪਸੰਦ ਹੈ।
ਤੇ ਸਾਧ ਸੰਗਤ, ਗੁਰੂ ਦਾ ਸਿੱਖ ਫਿਰ ਜਿਹੜਾ ਜਦੋਂ ਭਾਈ ਭਿਖਾਰੀ ਕੋਲੋਂ ਗੁਰੂ ਅਰਜਨ ਦੇਵ ਪਾਸ ਜਾਂਦਾ ਹੈ ਤੇ ਉੱਥੇ ਜਾ ਕੇ ਕਹਿੰਦਾ ਹੈ, ਸਤਿਗੁਰੂ ਧੰਨ ਹੈ, ਧੰਨ ਆ ਤੇਰੇ ਸਿੱਖ ਜਿਹੜੇ ਤੂੰ ਗੁਰੂ ਦਾ ਭਾਣਾ ਮੰਨਣਾ ਸਿਖਾ ਦਿੰਦਾ ਹੈ। ਐਡਾ ਵੱਡਾ ਭਾਣਾ ਹੋ ਜਾਏ ਘਰ ਦੇ ਵਿੱਚ ਤੇ ਭਾਣਾ ਮੰਨਣਾ ਔਖਾ ਹੋ ਜਾਂਦਾ ਹੈ, ਪਰ ਗੁਰੂ ਚਾਹਵੇ ਤੇ ਭਾਣਾ ਮਨਾ ਵੀ ਦਿੰਦਾ ਜੀ। ਭਾਣੇ ਵਿੱਚ ਕੋਈ ਵਿਰਲਾ ਆਵੇ, ਗੁਰੂ ਦਾ ਭਾਣਾ ਕੋਈ ਵਿਰਲਾ ਹੀ ਮੰਨਦਾ ਜੀ। ਭਾਣੈ ਤਖਤ ਵਡਾਈਆਂ, ਭਾਣੈ ਭੀਖ ਮੰਗਾਸ ਜੀਓ। ਗੁਰੂ ਦੇ ਭਾਣੇ ਦੇ ਵਿੱਚ ਲੱਖਾਂ ਲੋਕ ਤਖਤ ਤੇ ਬੈਠ ਜਾਂਦੇ ਐ, ਗੁਰੂ ਤਖਤਾਂ ਤੇ ਬਿਠਾ ਦਿੰਦਾ ਹੈ। ਤੇ ਗੁਰੂ ਦੇ ਭਾਣੇ ਦੇ ਵਿੱਚ ਐਸੇ ਵੀ ਲੋਕ ਨੇ ਜਿਹੜੇ ਭੀਖ ਮੰਗਦੇ ਐ, ਉਹ ਗੁਰੂ ਦੇ ਭਾਣੇ ਵਿੱਚ ਹੀ ਹੈ। ਭੀਖ ਮੰਗਣ ਵਾਲੇ ਵੀ ਗੁਰੂ ਦਾ ਭਾਣਾ ਮੰਨ ਲੈਂਦੇ, ਚਲੋ ਮੇਰੇ ਕਰਮਾਂ 'ਚ ਹੈ ਹੀ ਭੀਖ ਮੰਗਣੀ ਸੀ। ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜੀ ਰਹਿਣ ਵਾਲੇ ਗੁਰੂ ਦੇ ਸਿੱਖ ਹੁੰਦੇ ਆ ਜੀ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸ਼ਾ। ਆਪਣੀਆਂ ਇੱਛਾਵਾਂ ਮਨ ਦੀਆਂ ਜਿਹੜੀਆਂ ਮਨਸਾ, ਇਨਸਾਨ ਦੀ ਜਿਹੜੀ ਇੱਛਾ ਹੈ, ਆਸ਼ਾ ਹੈ, ਜਦੋਂ ਉਹ ਨਾ ਨਾ ਪੂਰੀ ਹੋਵੇ ਤੇ ਦੁੱਖ ਹੁੰਦਾ ਕਿ ਜੀ ਆਸਾ ਵਿੱਚ ਅਤ ਦੁੱਖ ਘਣਾ। ਸਾਡੀ ਆਸ ਨਾ ਨਾ ਪੂਰੀ ਹੋਵੇ ਸਾਧ ਸੰਗਤ, ਉਦੋਂ ਦੁੱਖ ਸਾਨੂੰ ਲੱਗਦਾ ਹੈ। ਤੇ ਪਾਤਸ਼ਾਹ ਕਹਿੰਦੇ ਤੂੰ ਆਸ ਹੀ ਤਿਆਗ ਦੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸ਼ਾ। ਦੁਨੀਆ ਵੱਲੋਂ ਨਿਰਵਾਣ ਹੋ ਜਾ, ਕਿਸੇ ਤੋਂ ਕੋਈ ਇੱਛਾ ਨਾ ਰੱਖ ਜੇ ਜ਼ਿੰਦਗੀ ਦੇ ਵਿੱਚ ਗੁਰੂ ਦੇ ਹੁਕਮ ਅਨੁਸਾਰ ਚੱਲਣਾ ਹੈ ਤਾਂ। ਕਹਿੰਦੇ ਜੀ ਕਾਮ ਕ੍ਰੋਧ ਜਹ ਪਰਸੈ ਨਾਹਿਨ, ਤਹ ਘਟ ਬ੍ਰਹਮ ਨਿਵਾਸਾ। ਕਹਿੰਦੇ ਗੁਰੂ ਦੇ ਹੁਕਮ ਨੂੰ ਮੰਨਣ ਵਾਲੇ ਨਾ ਤਾਂ ਉਹਨਾਂ ਨੂੰ ਕਾਮ ਛੋਹ ਸਕਦਾ, ਨਾ ਕ੍ਰੋਧ ਛੋਹ ਸਕਦਾ ਹੈ। ਕਹਿੰਦੇ ਉਹ ਇਨਸਾਨ ਦੇ ਵਿੱਚ ਫੇਰ ਬ੍ਰਹਮ ਵਸਦਾ ਹੈ। ਜਿਹੜੇ ਗੁਰੂ ਦੇ ਹੁਕਮ ਨੂੰ ਮੰਨਦੇ ਆ ਨਾ ਜੀ, ਕਿਉਂਕਿ ਸਮਝ ਲੈਂਦੇ ਆ ਬਾਣੀ ਦੇ ਅਰਥ ਹੈ, ਪਵਣੈ ਮਹਿ ਪਵਨ ਸਮਾਇਆ, ਜੋਤੀ ਮਹਿ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਣ ਟੇਕ, ਕੌਣ ਮੁਆਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰੋ, ਇਹ ਤੋ ਚਲਤ ਪਿਆ।
ਇਹ ਸਰੀਰ ਸਾਨੂੰ ਜਿਹੜਾ ਦਿਖਦਾ ਹੈ, ਇਹ ਪਹਿਲਾਂ ਹੀ ਮਿੱਟੀ ਹੈ, ਇਹਨੇ ਮਿੱਟੀ ਹੋ ਜਾਣਾ ਹੈ। ਪਵਣੈ ਮਹਿ ਪਵਨ ਸਮਾਇਆ, ਸਰੀਰ ਦੇ ਜਿਹੜੇ ਸਾਹ ਸਾਧ ਸੰਗਤ ਤੋਂ ਸਵਾਸ ਆ ਜਿਹੜੇ ਹਵਾ ਦੇ ਵਿੱਚ ਮਿਲ ਜਾਂਦੇ ਆ। ਜੋਤੀ ਮਹਿ ਜੋਤ ਰਲ ਜਾਇਆ, ਸਾਡੀ ਆਤਮਾ ਰੂਪੀ ਜੋਤ ਪਰਮਾਤਮਾ ਦੇ ਵਿੱਚ ਵਿਲੀਨ ਹੋ ਜਾਂਦੀ ਹੈ। ਮਾਟੀ ਮਾਟੀ ਹੋਈ ਇੱਕ ਜਿਹੜੀ ਸਰੀਰ ਦੀ ਮਿੱਟੀ ਹੈ, ਉਹ ਮਿੱਟੀ 'ਚ ਰਲ ਜਾਂਦੀ ਹੈ। ਫਿਰ ਕਹਿੰਦੇ ਜੀ ਇਨਸਾਨ ਮਰ ਗਿਆ, ਪਰ ਜਿਹੜੇ ਗੁਰੂ ਦਾ ਹੁਕਮ ਮੰਨਿਆ ਉਹ ਕਹਿੰਦੇ ਕੌਣ ਮੁਆ ਰੇ ਕੌਣ ਮੁਆ ਇਹ ਤੋ ਚਲਤ ਭਿਆ। ਬ੍ਰਹਮ ਗਿਆਨੀ ਜਿਹੜੇ ਉਹ ਇਹ ਬੈਠ ਕੇ ਵਿਚਾਰ ਕਰਦੇ ਵੀ ਇਹ ਤਾਂ ਭਾਈ ਜਗਤ ਦਾ ਇੱਕ ਸੱਚ ਹੈ, ਜਿਹੜਾ ਇਸ ਦੁਨੀਆ ਤੇ ਆਇਆ ਉਹਨੇ ਜਾਣਾ ਹੀ ਹੈ। ਉਹ ਫਿਰ ਬਹਿ ਕੇ ਵਿਚਾਰ ਕਰਦੇ ਆ। ਜਿਹੜੇ ਕਹਿ ਦਿੰਦੇ ਆ ਵੀ ਮਾੜਾ ਹੋਇਆ ਭਾਈ, ਗੁਰੂ ਨੇ ਪ੍ਰਮਾਤਮਾ ਨੇ ਬੜਾ ਮਾੜਾ ਕੀਤਾ, ਉਹ ਗੱਲਾਂ ਬੇਸਮਝ ਲੋਕ ਕਰਦੇ ਆ। ਕਿਉਂਕਿ ਗੁਰੂ ਦੇ ਹੁਕਮ ਨੂੰ ਜੇ ਅਸੀਂ ਸਮਝਿਆ ਹੀ ਨਹੀਂ ਤੇ ਅਸੀਂ ਗੁਰੂ ਦੇ ਸਿੱਖ ਕਹਾਉਣ ਲਾਇਕ ਨਹੀਂ। ਸਾਨੂੰ ਪਤਾ ਤਾਂ ਹੋਵੇ ਸਾਡੇ ਗੁਰੂ ਨੇ ਕਿਹਾ ਕੀ ਹੈ, ਸਾਨੂੰ ਗੱਲ ਤਾਂ ਪਤਾ ਹੋਵੇ। ਗੁਰੂ ਪਾਤਸ਼ਾਹ ਕਹਿੰਦੇ ਸੋਗ ਨਹੀਂ ਕਰਨਾ ਵੀ ਉਹਦੀਆਂ ਚੰਗੀਆਂ ਗੱਲਾਂ ਨੂੰ ਜਿੰਨਾ ਚਿਰ ਮਰਜ਼ੀ ਚੇਤੇ ਕਰੀ ਚੱਲੋ, ਪਰ ਗੁਰੂ ਦੇ ਭਾਣੇ ਵਿੱਚ ਰਹਿ ਕੇ ਗੁਰੂ ਦੇ ਹੁਕਮ ਨੂੰ ਮੰਨ ਕੇ ਅਕਾਲ ਪੁਰਖ ਦਾ ਭਾਣਾ ਕਹਿਣਾ ਚਾਹੀਦਾ ਹੈ। ਜਿਵੇਂ ਗੁਰੂ ਨੂੰ ਚੰਗਾ ਲੱਗਿਆ ਉਹਨੇ ਕੀਤਾ। ਮੌਤ ਦੇ ਸੰਕਲਪ ਨੂੰ, ਮੌਤ ਨੂੰ ਸਮਝ ਲਈਏ।